ਦੋਸਤੋ, ਜਿਸ ਮੁੰਡੇ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮੁੰਡਾ ਪਿਛਲੇ ਕਈ ਦਿਨਾਂ ਤੋਂ ਲਾਪਤਾ ਹੈ। ਆ ਕਾਗਜ਼ ਖੋਲਿਓ ਤੇਜਪਾਲ ਜੀ। ਕਿੰਨੀ ਤਰੀਕ ਤੋਂ ਇਹ ਹੈਗਾ ਜੀ ਮੁੰਡਾ ਗਾਇਬ? ਅਹ ਮਤਲਬ ਪੱਚੀ ਤਰੀਕ ਤੋਂ ਇਹ ਗਿਆ ਹੋਇਆ ਜੀ, ਲਿਖਿਆ ਹੋਇਆ ਰਿਪੋਰਟ ਦੇ ਵਿੱਚ ਪੱਚੀ ਤਰੀਕ ਤੋਂ ਲਾਪਤਾ ਹੈ। ਤੇ ਇਹਦੀ ਰਿਪੋਰਟ ਪੁਲਿਸ ਸਟੇਸ਼ਨ ਚਮਕੌਰ ਥਾਣੇ ਦੇ ਵਿੱਚ ਵੀ ਕਰ ਦਿੱਤੀ ਗਈ ਹੈ, ਤੁਸੀਂ ਦੇਖ ਪਾ ਰਹੇ ਹੋ। ਤੇ ਪਰ ਇਹ ਮੁੰਡਾ ਮਿਲ ਨਹੀਂ ਰਿਹਾ ਹੈਗਾ ਦੋਸਤੋ। ਇਹਦੇ ਵਿੱਚ ਹੁਣ ਤੁਹਾਡੀ ਮਦਦ ਦੀ ਲੋੜ ਆ ਸਾਨੂੰ। ਤੇ ਅਹ, ਇਨਾਮ ਵੀ ਕੋਈ ਰੱਖਿਆ ਤੇਜਪਾਲ ਸਿੰਘ ਜੀ? ਇਹਨੂੰ ਲੱਭਣ ਵਾਲੇ ਨੂੰ ਕਿੰਨਾ ਇਨਾਮ ਦਵੋਗੇ ਤੁਸੀਂ?
रुपये ਇਨਾਮ ਨਗਦ।
ਕਿੰਨਾ ਇਨਾਮ?
ਦਸ ਹਜ਼ਾਰ।
ਦਸ ਹਜ਼ਾਰ ਰੁਪਇਆ ਇਨਾਮ ਦੇਣਗੇ ਜੀ ਜੇ ਤੁਸੀਂ ਇਸ ਮੁੰਡੇ ਨੂੰ ਲੱਭ ਸਕੋ। ਤੇ ਇਹ ਮੁੰਡੇ ਦੀ ਮੈਂ ਤਸਵੀਰ ਦੁਬਾਰਾ ਦਿਖਾ ਰਿਹਾ ਹਾਂ। ਇਹ ਮੁੰਡਾ ਕਈ ਦਿਨਾਂ ਤੋਂ ਲਾਪਤਾ ਹੈ, ਮਾਨਸਿਕ ਤੌਰ ਤੇ ਥੋੜਾ ਜਿਹਾ ਕਮਜ਼ੋਰ ਹੈ ਜੀ ਇਹ ਬੱਚਾ। ਤੇ ਅਹ, ਹਾਲਾਂਕਿ ਇਹ ਅਹ, ਇਲਾਕੇ ਦੇ ਵਿੱਚ ਦੇਖਿਆ ਗਿਆ ਇਹ, ਕਈਆਂ ਦੇ ਮੈਨੂੰ ਫੋਨ ਵੀ ਆਏ ਆ ਕਿ ਵੀਰ ਇੱਥੇ ਖੜਾ ਦੇਖਿਆ, ਤੇ ਜਦ ਅਸੀਂ ਉੱਥੇ ਜਾਂਦੇ ਤੇ ਤਾਂ ਇਹ ਹੁੰਦਾ ਨਹੀਂ। ਤਾਂ ਤਾਂ ਜਿਹਨੂੰ ਵੀ ਵੀਰ ਨੂੰ ਇਹ ਬੱਚਾ ਮਿਲੇ ਤਾਂ ਨੰਬਰ ਆ ਜਿਹੜੇ ਜੀ ਉਹ ਅਹ, ਪੁਲਿਸ ਥਾਣੇ ਦੇ ਵੀ ਨੰਬਰ ਮੈਂ ਤੁਹਾਨੂੰ ਦੱਸ ਰਿਹਾ ਜੀ, ਤੇ ਪਿਤਾ ਦਾ ਨੰਬਰ ਹੈ ਜਿਹੜਾ ਉਹ ਹੁਣ ਸਕਰੀਨ ਤੇ ਆ ਰਿਹਾ ਹੈ ਤੇਜਪਾਲ ਸਿੰਘ ਦਾ। ਤੇ ਤੇ ਜੇ ਤੁਸੀਂ ਲੱਭ ਸਕੋ ਤਾਂ ਇਹ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਜੀ। ਸੋ ਇਨਾਮ ਦਿਆਂਗੇ ਦਸ ਹਜ਼ਾਰ ਰੁਪਇਆ ਤੇਜਪਾਲ ਵੱਲੋਂ। ਮੈਂ ਅੱਛਾ, ਪੈਸੇ ਤਿਆਰ ਆ ਵੈਸੇ ਤੁਹਾਡੇ ਕੋਲ?
ਪੈਸੇ ਤਿਆਰ ਹੈ।
ਜੇ ਮੰਨ ਲਓ ਵੀ ਅੱਜ ਬੰਦਾ ਲੱਭ ਕੇ ਲੈ ਆਇਆ ਤਾਂ ਦਸ ਹਜ਼ਾਰ ਅੱਜੇ ਮਿਲੂ ਉਹਨੂੰ?
ਅੱਜ ਹੁਣੀ ਦਸ ਮਿੰਟ ਵੀ ਨਹੀਂ ਲਾਣੇ, ਤੁਰੰਤ ਮਿਲेंगे।
ਬਸ ਠੀਕ ਆ ਜੀ। ਚਲੋ ਜੀ, ਹੁਣ ਤੁਹਾਡਾ ਕੰਮ ਆ ਜੀ ਸ਼ੁਰੂ ਇੱਥੇ ਤੋਂ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਤਾਂ ਕਿ ਇਹ ਬੱਚਾ ਇਹਦੇ ਪਿਤਾ ਨੂੰ ਮਿਲ ਸਕੇ।